ਸੀ ਭਈਏ ਕਿੱਦਾਂ ਗਲ ਪੈ ਰਹੇ ਜੰਡਿਆਲੇ ਆ, ਜੰਡਿਆਲੇ ਦਾਣਾ ਮੰਡੀ ਦੇ ਬਾਹਰ। ਇਹ ਭਈਏ ਆ ਜਿਹੜੇ ਸਰਦਾਰਾਂ ਦੇ ਗਲ ਪੈਣ ਡੇ ਆ। ਸੁਣਿਆ ਜ਼ਰੂਰ ਸੀ, ਅੱਜ ਵੇਖ।
ਭਾਜੀ, ਗਲ ਪੈਣ ਡਈ ਭਾਜੀ, ਬਚਾ ਲਓ ਇਹਨਾਂ।
ਓਏ ਓਏ, ਆ ਫੜ, ਆ ਕੈਮਰਾ ਫੜ, ਆ ਕੈਮਰਾ ਫੜ, ਇੱਧਰ ਵਿਖਾ।
ਭਾਜੀ, ਭਾਜੀ, ਭਈਏ ਦੋ ਜਣੇ ਆਏ ਤੇ
ਇਹ ਜੰਡਿਆਲੇ ਦੀ ਮੰਡੀ ਆ ਤੇ ਇੱਥੇ ਭਈਏ ਹੁਣੇ ਇੱਕ ਸਿੱਖ ਮੁੰਡੇ ਦੇ ਬਣਾ ਇਹਨਾਂ ਦੀ ਆ ਵਾ। ਰੋਕ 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 ਰੋਕ। ਆ ਭਈਏ ਗਲ ਪਏ ਆ ਹੁਣੇ ਬੰਦਿਆਂ ਦੇ। ਰੋਕ, ਭੱਜਿਓ ਨਾ ਕੋਈ ਵੀ, ਭੱਜਿਓ ਨਾ ਪੁੱਤ ਕੋਈ ਵੀ, ਇੱਧਰ ਆ ਜਾਓ। ਜੋ ਗੱਲ ਹੋਈ ਬੰਦਿਆਂ ਵਾਂਗੂ ਦੱਸ ਦਿਓ, ਜੇ ਭੱਜੇ ਨਾ ਤੇ ਛਿੱਤਰ ਤੁਹਾਨੂੰ ਉਹ ਫੇਰੂ ਯਾਦ ਰੱਖੋਗੇ।
पाजी एक मिनट मेरा,
ਇਹ ਗੱਲ ਮੈਨੂੰ ਇੱਕ ਗੱਲ ਦੱਸੋ, ਲੱਗੇ ਕਿੱਥੇ? ਜਿਹੜੀ ਗੱਲ ਹੋਈ ਉਹ ਦੱਸ ਦਿਓ ਮੈਨੂੰ ਸੱਚ। ਓਏ ਇੱਧਰ ਆ ਜਾ, ਆ ਜਾ ਇੱਧਰ, ਚੰਗਾ ਰਹੇਗਾ। ਮੈਂ ਤੁਹਾਨੂੰ ਦੱਸਾਂ,
अगर मेरा बात
ਡਰੇ ਕੀ ਬਾਤ?
इधर मेरा बात सुनो पाजी।
ਬੰਦਿਆਂ ਵਾਂਗੂ ਗੱਲ ਦੱਸ ਦਿਓ, ਕਿਹਦੇ ਕੋਲ ਲੱਗੇ ਜੇ ਤੁਸੀਂ?
हाँ आप, हाँ, ठीक ठीक ठीक, मेरा बात तो सुन लो पाजी।
ਮੈਂ ਸੁਣ ਲੈਣਾ, ਆ ਜਾਓ। ਕੋਈ ਨਹੀਂ ਕੱਖ ਤੁਹਾਨੂੰ ਆਂਦਾ, ਜਿਹਨੂੰ ਬੁਲਾਉਣਾ ਬੁਲਾ ਲਓ।
ਯਾਰ ਕੋਈ ਬਾਤ ਨਹੀਂ।
सही बात बोलो पाजी। और सर आ गया सर।
ਓਏ ਆ ਜਾ, ਕੋਈ ਤੁਹਾਨੂੰ ਕੱਖ ਨਹੀਂ ਆਂਦਾ। ਮੈਂ ਤੇ ਮੇਰੀ ਗੱਲ ਸੁਣ ਲਓ, ਮਾੜੀ ਜੀ ਤਿੜਫੜ ਕੀਤੀ ਨਾ ਕੋਈ ਤੇ ਫਿਰ ਇਹ ਹਿਸਾਬ ਲਾ ਲਿਓ ਬਣਦਾ ਕੀ ਆ।
हाँ जी, अच्छा ठीक है पाजी, मेरा बात ठीक है पाजी।
ਬੰਦਿਆਂ ਵਾਂਗੂ ਖਲੋ ਜਾਓ ਇੱਥੇ, ਕੋਈ ਤੁਹਾਨੂੰ ਕੱਖ ਨਹੀਂ ਆਂਦਾ।
हेलो,
ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੁਹਾਡੀ, ਕਿਹੜੀ ਆੜਤ ਤੇ ਕਿਹਦੀ ਤੇ ਲੱਗੇ, ਕਿਹਦੀ ਆੜਤ ਤੇ ਲੱਗੇ ਜੇ?
वीडियो में हम नहीं बोलेंगे ऐसे, वीडियो नहीं बोलेंगे ऐसे, वीडियो बंद करिए, उसके बाद हम आपसे बोलते हैं।
ਮੈਂ ਕਿਹਾ 2 ਮਿੰਟ 'ਚ ਡੀਐਸਪੀ ਨੇ ਆ ਜਾਣਾ ਇੱਥੇ, ਤੂੰ ਫੇਰ ਵੇਖੀ ਬੋਲਦਾ ਕੀ। ਤੁਹਾਨੂੰ ਇੱਥੇ ਲੰਮੇ ਪਾ ਕੇ ਉਹਨੇ ਆਪੇ ਬਕਾ ਲੈਣਾ।
ठीक है, हमारे लो पाजी, आ जाओ सारे बंदे सरबन आ जाओ।
ਠੀਕ ਹੈ ਨਾ? ਜਿਹਨੂੰ ਬੁਲਾਉਣਾ ਬੁਲਾ ਲਾ। ਤੂੰ ਸਰਦਾਰ ਦੇ ਗਲ ਪਿਆਂ ਦੀ ਪੱਗ ਲਾਈ, ਮੈਂ ਖਲੋਤਾ। ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ, ਗਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਆਣ ਕੇ।
जी जी पाजी, मेरा बात सुन लो।
ਤੂੰ ਪੱਗ ਉਹਦੀ ਲਾਹੁਣ ਕਿੱਦਾਂ ਪਿਆ ਦੱਸ ਮੈਨੂੰ। ਆ ਮੈਂ ਆਇਆ, ਮੇਰੇ ਗਲ ਪਾ, ਪਾਓ ਮੇਰੇ ਗਲ, ਤੁਹਾਡੇ ਜੁਰਤ ਹੈਗੀ ਨਾ ਕਿਸੇ 'ਚ?
वही बात है ना।
ਆ ਫੜ, ਇੱਥੇ ਰੱਖ ਹੱਥ। ਆ ਮੈਂ ਖਲੋਤਾ ਜੇ, ਆ ਮੰਡੀ ਦੇ ਵਿੱਚ ਖਲੋਤਾ। ਜੇ ਨਾ ਭਈਆਂ 'ਚ ਜੁਰਤ ਹੈਗੀ ਆ ਨਾ, ਇੰਨੇ ਇੰਨੇ ਖਲੋਤੇ ਸਾਰੇ ਲੈ ਆਉਣ ਮੇਰੇ ਗਲ ਪੈਣ। ਮੁੰਡੇ ਦੀ ਪੱਗ ਲਾਹੀ ਨਾ ਬਾਹਰ ਇਹਨਾਂ ਨੇ, ਵੀਡੀਓ ਬਣਾਈ ਮੈਂ। ਆ ਜੰਡਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਏ ਆ। ਆ ਖਲੋਤਾ ਮੈਂ, ਜੇ ਕਿਸੇ ਭਈਏ 'ਚ ਮੰਡੀ ਦੇ ਵਿੱਚ ਜੁਰਤ ਹੈ ਤੇ ਪਿਓ ਦਾ ਪੁੱਤ ਆ ਤੇ ਇੱਥੇ ਗਾੜੀ ਆਵੇ, ਇੱਥੇ ਲੱਤਾਂ ਨਾ ਮੈਂ ਤੋੜਦੀਆਂ ਤੁਹਾਡੀਆਂ, ਤੇ ਤੁਸੀਂ ਪੁੱਤ ਯਾਦ ਕਰੋਗੇ। ਪੰਜਾਬ 'ਚ ਕਮਾਉਣ ਆਉਂਦੇ, ਗੁੰਡਾਗਰਦੀ ਕਰਨ ਆਉਂਦੇ ਜੇ ਤੁਸੀਂ? ਕਿੱਦਾਂ ਬਾਹਰ ਭੈਣੀ ਹੋਣੀ ਉੱਥੋਂ ਪੈਣ ਕੇ ਗਲ ਦੇ ਜਾ ਕੇ ਤੁਸੀਂ ਗੰਦ ਪਿਆ ਤੁਸੀਂ। ਮੈਂ ਤੁਹਾਨੂੰ ਵੇਖਿਆ ਖੁਦ, ਤੁਹਾਡੇ ਕੋਲ ਨੰਗੀਆਂ ਕਿਰਪਾਨਾਂ ਦਾਤਰ ਫੜ ਕੇ ਤੁਸੀਂ ਗੁੰਡਾਗਰਦੀ ਬਾਹਰ ਕਰਨ ਡਏ ਜੇ ਉੱਥੇ ਜਾ ਕੇ।
ठीक है ठीक है, आप अपने
ਤੁਸੀਂ ਆੜਤ ਕਿਹੜੀ ਤੇ ਲੱਗੇ ਆ ਦੱਸ ਮੈਨੂੰ, ਮੈਂ ਤੁਹਾਨੂੰ ਦੱਸ।
ਉਹਦੇ ਤੇਲ ਕਾਹਦੀ ਭਜਾਉਣ ਡੇ ਭਾਜੀ
ਆ ਭਈਏ ਵੇਖੋ, ਫੜ ਇੱਕ
ਕਾਹਦੀ ਭਾਜੀ ਅਸੀਂ ਉਧਰੋਂ ਤੁਰ ਕੇ ਆਉਣ ਡੇ ਤੇ ਮੋਟਰਸਾਈਕਲ ਤੇਲ ਮੁੱਕਾ ਤੇ ਮੁੰਡਾ ਗਿਆ ਮੋਟਰਸਾਈਕਲ ਲਾ ਕੇ।
ਆ ਫੜ ਕੇ ਰੱਖ ਇੱਥੇ, ਉਂਗਲਾਂ ਨਾ ਕਰ ਗਾੜੀ। ਛੱਡ ਦੋ, ਛੱਡ ਦੋ। ਇਹ ਪ੍ਰਵਾਸੀ ਭਈਏ ਆ, ਆ ਪੰਜਾਬੀਆਂ ਦੇ ਗਲ ਪੈਣ ਡੇ ਆ।
ਭਾਈ ਵੇਖ ਲਓ।
ਆ ਮੁੰਡੇ ਦੀ ਦਸਤਾਰ ਲਾਹਤੀ ਆ। ਇਹ ਜੰਡਿਆਲੇ ਦੀ ਵੀਡੀਓ ਆ। ਆ ਮੁੰਡੇ ਦੀ ਦਸਤਾਰ ਲਾਹੀ ਆ, ਹਸਪਤਾਲ ਦੇ ਬਾਹਰ ਆਣ ਕੇ ਗਲ ਪੈਣ ਡੇ ਸਰਦਾਰਾਂ ਦੇ ਤੇ ਪੱਗਾਂ ਲਾਹੁਣ ਡੇ ਇੱਥੇ। ਤੇ ਭਈਆਂ ਦਾ ਟੋਲਾ ਵੇਖੋ ਤੁਸੀਂ, ਉਹ ਪਰਲੇ ਬੰਨੇ ਕਿੰਨਾ ਖਲੋਤਾ। ਆਹ ਭਈਆਂ ਦਾ ਟੋਲਾ ਖਲੋਤਾ, ਇਹ ਵੇਖੋ।
ਇਹ ਸ਼ਰੇਆਮ ਦਾਤਰ ਕਿਰਪਾਨਾਂ ਲੈ ਕੇ ਖਲੋਤੇ ਆ। ਲੈ ਮੈਂ ਉਹਨਾਂ ਦੇ ਪਿਓ ਦਾ ਪੋਤਿਆਂ ਨਾਲ ਫੜ ਆ ਮੈਂ ਆਇਆ। ਇਹ ਵੇਖੋ, ਐਦਾਂ ਇਹ ਸਰਦਾਰਾਂ ਦੇ ਗਲ ਪੈਂਦੇ ਆ। ਇਹ ਜੰਡਿਆਲੇ ਦੇ ਹਾਲਾਤ ਆ। ਤੁਹਾਡੇ ਇੱਥੇ ਆਣ ਕੇ ਗਲ ਪਏ ਹਸਪਤਾਲ ਦੇ ਬਾਹਰ? ਹਸਪਤਾਲ ਦੇ ਬਾਹਰ ਪਏ ਨਾ ਗਲ?
ਹਾਂਜੀ ਹਾਂਜੀ।
ਇਹ ਬੰਦਿਆਂ ਦੀ ਪਛਾਣ ਆ ਤੁਹਾਨੂੰ?
ਹਾਂਜੀ, ਇਹ ਭਈਆਂ ਦੀ ਪਛਾਣ।
ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ, ਇਹਨਾਂ ਦੇ ਸਾਰਿਆਂ ਦੇ ਪਰਚਾ ਕਰਾਉਣੇ ਆ ਪੱਧਰ ਤੇ।
ਠੀਕ ਹੈ ਭਾਜੀ।
ਬਣਾਓ। ਆ ਹਸਪਤਾਲ ਦੇ ਬਾਹਰ ਗਲ ਪਏ, ਮੈਨੂੰ ਪਤਾ ਵਾ,
ਭਾਈ ਸਰਦਾਰ ਬੰਦਾ ਤੂੰ ਕੇ ਪੱਗ ਲਾਉਣ ਦੇ ਉੱਤੋਂ।
ਨੰਬਰ ਦੇ ਦਿਓ ਆਪਣਾ।
ਮੈਨੂੰ ਪਤਾ ਵਾ ਤੇਰੇ ਗਲ ਪਏ ਆ, ਮੇਰੇ ਸਾਹਮਣੇ ਦਸਤਾਰ ਲਾਈ।